ਲੱਭ ਗਿਆ ਹਜ਼ਾਰਾਂ ਸਾਲ ਪੁਰਾਣਾ ਦੇਵਤਿਆਂ ਦਾ ਪਿੰਡ, ਜਿੱਥੇ ਨੀਵੀਂ ਜਾਤੀ ਦੇ ਲੋਕਾਂ ਨੂੰ ਅੰਦਰ ਜਾਣ 'ਤੇ ਹੈ ਸਖਤ ਪਾਬੰਦੀ। ਪਿੰਡ ਵਿੱਚ ਰਹਿੰਦੇ ਨੇ ਸਿਰਫ ਉੱਚ ਜਾਤੀ ਦੇ ਲੋਕ। ਜਾਣੋ ਇਸ ਦੇ ਪਿੱਛੇ ਕੀ ਹੈ ਰਾਜ। ਬੀੜੀ, ਸਿਗਰਟ,
हाँ, जूता, चमड़ा।
ਓਕੇ।
नीची जाति का चूड़ा चमार कोई नहीं आता है गांव में।
ਅੱਛਾ ਜੀ।
हाँ जी।
ਓਕੇ।
बहुत माता रानी खत्म कर देगी।
हमारे देवी देवता यहाँ मानते नहीं हैं ऐसे। जैसे लोग आते हैं ना तो गांव से बाहर से ही जाते हैं।
अच्छा जी।
गांव में वो अंदर नहीं आते।
कितनी दूर से आए हो आप?
बहुत दूर से।
बहुत दूर से। डेली आते हो ऐसे?
हाँ जी।
आले दुआले जो गांव के लोग हैं वो भी नहीं जा सकते जो नीची जाति के?
हाँ हाँ, नीची जाति का नहीं जाएगा।
यहाँ पंडित है, ठाकर है, मियाँ है, पंडित है, ब्राह्मण है,
अच्छा जी।
ਸਾਰੇ, हाँ जी।
सब जाएगा। छोटी जात के नहीं जाएंगे, नीची जात के नहीं जाएंगे।
मतलब स्टूल कास्ट से अलावा जैसे ऊंची जाति है वो आ जाती है, जैसे राजपूत हो गए, ब्राह्मण हो गए, जैसे सिख हो गए, वो सब आते हैं।
मेरे साथ चलते हैं, मैंने दूध पियाती हूँ उनको।
ये जंगल से लेकर आए आप?
जंगल से।
ये अभी बेचना है मार्केट में?
हाँ, मार्केट में।
गांव की बनाई है वीडियो आपके?
हमारे पहचान के।
हाँ, पजाउंड।
ओके।
ਰਸਤਿਆਂ ਵਿੱਚ ਸੋਹਣੇ ਤੋਂ ਸੋਹਣੇ ਦ੍ਰਿਸ਼ ਆ ਰਹੇ ਝਰਨਿਆਂ ਦੇ। ਵਾਹ, ਤੁਸੀਂ ਦੇਖ ਲਓ ਕਿੱਦਾਂ ਦਾ ਰਸਤਾ ਆ ਪਿੰਡ ਨੂੰ ਜਾਂਦਾ। ਪਚੌਂਡ ਪਚੌਂਡ ਪਿੰਡ ਆ ਗਿਆ। ਸਾਡਾ ਵੀਡੀਓ ਪਾਉਣ ਦਾ ਮਤਲਬ ਕਿਸੇ ਵੀ ਵਿਅਕਤੀ ਅਤੇ ਜਾਤ ਧਰਮ ਨੂੰ ਠੇਸ ਪਹੁੰਚਾਉਣਾ ਨਹੀਂ ਆ। ਸਦੀਆਂ ਤੋਂ ਚੱਲੀ ਆ ਰਹੀ ਮਿੱਥਿਆ ਅਤੇ ਅੰਧ ਵਿਸ਼ਵਾਸ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। PB7 RIDER channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਅਲੈਕੁਮ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅਮਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਹਿਮਾਚਲ ਦਾ ਹਜ਼ਾਰਾਂ ਸਾਲ ਪੁਰਾਣਾ ਪਿੰਡ ਦਿਖਾਲਣ ਜਾ ਰਹੇ ਹਾਂ, ਜਿਹੜਾ ਸਾਡੇ ਸਾਰਿਆਂ ਤੋਂ ਲੁਕਿਆ ਹੋਇਆ ਆ। ਇਹ ਪਿੰਡ ਪਹਾੜੀ ਦੀ ਚੋਟੀ ਦੇ ਉੱਤੇ ਵਸਿਆ ਹੋਇਆ ਆ। ਇਸ ਪਿੰਡ ਵਿੱਚ ਇੰਨੀ ਬਰਫ਼ ਪੈਂਦੀ ਆ, ਸਰਦੀਆਂ ਵਿੱਚ ਸਾਰੇ ਰਸਤੇ ਬੰਦ ਹੋ ਜਾਂਦੇ ਆ। ਇਹ ਪਿੰਡ ਦੇਵੀ ਦੇਵਤਿਆਂ ਦਾ ਪਿੰਡ ਆ। ਇੱਥੇ ਦੇ ਆਲੇ ਦੁਆਲੇ ਦੇ ਲੋਕਾਂ ਦਾ ਇਹੀ ਕਹਿਣਾ ਆ, ਇਸ ਪਿੰਡ ਵਿੱਚ ਬਜ਼ੁਰਗਾਂ ਦੁਆਰਾ ਬਣਾਏ ਸਦੀਆਂ ਪੁਰਾਣੇ ਰੀਤੀ ਰਿਵਾਜ, ਅਸੂਲ ਤੇ ਕਾਨੂੰਨ ਅੱਜ ਵੀ ਦੇਖਣ ਨੂੰ ਮਿਲਦੇ ਆ, ਜਿਨ੍ਹਾਂ ਨੂੰ ਸੁਣ ਕੇ ਹਰ ਕੋਈ ਹੈਰਾਨ ਹੋ ਜਾਏਗਾ ਕਿ ਅੱਜ ਦੇ ਟਾਈਮ ਵੀ ਇਹ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਆ। ਚਲੋ ਹੁਣ ਚੱਲਦੇ ਆ ਇਸ ਪਿੰਡ ਵਿੱਚ, ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਕਿਹੜੇ ਅਸੂਲ ਆ ਜਿਹੜੇ ਸਦੀਆਂ ਪੁਰਾਣੇ ਅੱਜ ਵੀ ਇੱਥੇ ਚੱਲਦੇ ਪਏ ਆ। ਇਸ ਵੇਲੇ ਤੁਸੀਂ ਆਲੇ ਦੁਆਲੇ ਦੀ ਲੋਕੇਸ਼ਨ ਦੇਖੋ ਕਿੰਨੀ ਸੋਹਣੀ ਆ, ਜਿੱਥੇ ਅਸੀਂ ਰਾਤ ਰੁਕੇ ਸੀਗੇ। ਮੈਂ ਤੁਹਾਨੂੰ ਪ੍ਰੋਪਰ ਲੋਕੇਸ਼ਨ ਵੀ ਦੱਸ ਦਿੰਦਾ ਆ ਇੱਥੇ ਦੀ। ਤੁਸੀਂ ਜਦੋਂ ਹਿਮਾਚਲ ਦੇ ਜੋਗਿੰਦਰ ਨਗਰ ਆਉਂਦੇ ਆ, ਜੋਗਿੰਦਰ ਨਗਰ ਤੋਂ ਅੱਗੇ 15 ਕਿਲੋਮੀਟਰ ਬਰੋਟ ਵੈਲੀ ਨੂੰ ਰਸਤਾ ਜਾਂਦਾ ਆ। ਰਸਤੇ ਦੇ ਵਿੱਚ ਇਹ ਹੋਮ ਸਟੇ ਆ। ਸਾਹਮਣੇ ਇਹਨਾਂ ਦਾ ਬੋਰਡ ਵੀ ਲੱਗਾ ਹੋਇਆ ਆ, ਤੁਸੀਂ ਪੜ੍ਹ ਸਕਦੇ ਆ, ਸਨੋ ਵੈਲੀ ਹੋਮ ਸਟੇ, ਤੇ ਥੱਲੇ ਪਿੰਡ ਦਾ ਨਾਮ ਲਿਖਿਆ ਹੋਇਆ ਤੇ ਫੋਨ ਨੰਬਰ ਲਿਖੇ ਹੋਏ ਆ।
ਇਹ ਬਰੋਟ ਵੈਲੀ ਤੋਂ 15 ਕਿਲੋਮੀਟਰ ਪਹਿਲਾਂ ਪੈ ਜਾਂਦਾ ਆ। ਬਾਕੀ ਅਸੀਂ ਹੁਣ ਤੁਹਾਨੂੰ ਥੱਲੇ ਜਾ ਕੇ ਰੂਮ ਦਿਖਾ ਦਈਏ। ਇਹ ਸਾਡੇ ਰੂਮ ਦੇ ਸਾਹਮਣੇ ਦੀ ਲੋਕੇਸ਼ਨ ਆ, ਕਿੰਨੀ ਸੋਹਣੀ ਆ, ਤੁਸੀਂ ਦੇਖ ਲਓ। ਸਾਰੀ ਰਾਤ ਸਾਨੂੰ ਜਿਹੜਾ ਝਰਨਿਆਂ ਦਾ ਪਾਣੀ ਵਗਦਾ ਆ, ਇਹਦੀ ਆਵਾਜ਼ ਆਉਂਦੀ ਰਹੀ, ਜਿਹੜੀ ਸਕੂਨ ਦਿੰਦੀ ਸੀਗੀ। ਹੁਣ ਤੁਹਾਨੂੰ ਰੂਮ ਦਿਖਾਉਂਦੇ ਆ ਅੰਦਰੋਂ। ਇਹ ਰੂਮ ਸੀਗਾ, ਤੁਸੀਂ ਦੇਖ ਸਕਦੇ ਆ। ਹਰ ਫੈਸਿਲਿਟੀ ਸੀਗੀ ਇੱਥੇ। ਤੇ ਪਾਣੀ ਜਿਹੜਾ ਆ, ਤੁਸੀਂ ਜੇ ਇੱਥੇ ਰੁਕਦੇ ਆ ਤਾਂ ਤੁਹਾਨੂੰ ਝਰਨਿਆਂ ਦਾ ਨੈਚੁਰਲ ਪੀਣ ਨੂੰ ਮਿਲੇਗਾ। ਬਾਕੀ ਜਿਹੜਾ ਰੈਂਟ ਆ, ਉਹ ਸਾਨੂੰ ਅੰਕਲ ਉਹਨਾਂ ਨੇ 1500 ਦੇ ਕੋਲ ਲਾਇਆ ਸੀਗਾ। ਲੇਕਿਨ ਜੇ ਤੁਸੀਂ ਅੱਗੇ ਚੱਲ ਜਾਂਦੇ ਆ ਬਰੋਡ ਵੈਲੀ, ਤੁਸੀਂ ਸਾਰੇ ਜਾਣਦੇ ਆ, ਉੱਥੇ ਰੇਟ ਇਹਦੇ ਨਾਲੋਂ ਡਬਲ ਤੋਂ ਵੀ ਜ਼ਿਆਦਾ ਹੋਏਗਾ। ਤੇ ਹੁਣ ਚੱਲਦੇ ਆ ਪਿੰਡ ਵੱਲ ਨੂੰ ਤੇ ਰਸਤੇ 'ਚ ਤੁਹਾਨੂੰ ਜਾਂਦੇ ਜਾਂਦੇ ਪਿੰਡ ਦੀ ਪ੍ਰੋਪਰ ਲੋਕੇਸ਼ਨ ਦੱਸਾਂਗੇ। ਹੁਣ ਅਸੀਂ ਪਿੰਡ ਵੱਲ ਨੂੰ ਚੱਲ ਪਏ ਆ। ਰਸਤੇ ਦਾ ਸੋਹਣਾ ਦ੍ਰਿਸ਼ ਦੇਖ ਲਓ। ਇਹ ਰਸਤਾ ਅਸੀਂ ਤੁਹਾਨੂੰ ਪਿੰਡ ਦੇ ਜਿਹੜਾ ਕੋਲ ਆ 10 ਕਿਲੋਮੀਟਰ ਦਾ, ਉਹੀ ਦਿਖਾ ਰਹੇ ਆ, ਕਿਉਂਕਿ ਬਾਕੀ ਪਹਿਲਾਂ ਅਸੀਂ ਤੁਹਾਨੂੰ ਦਿਖਾਇਆ ਹੋਇਆ ਆ। ਤੇ ਆਹ ਦੇਖ ਲਓ, ਪਹਾੜ ਦੇ ਉੱਪਰੋਂ ਪਾਣੀ ਆ ਰਿਹਾ ਆ। ਇਸ ਤਰ੍ਹਾਂ ਦੇ ਬਹੁਤ ਦ੍ਰਿਸ਼ ਆਉਣੇ ਆ ਰਸਤੇ ਦੇ ਵਿੱਚ। ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਸਾਨੂੰ ਰਸਤੇ ਦੇ ਵਿੱਚ ਰੁਕਣਾ ਪਿਆ, ਬਹੁਤ ਸੋਹਣਾ ਦ੍ਰਿਸ਼ ਦਿਖਾਈ ਦਿੱਤਾ ਸਾਨੂੰ। ਪਿੱਛੋਂ ਜੰਗਲ ਦੇ ਵਿੱਚ ਝਰਨਿਆਂ ਦਾ ਪਾਣੀ ਆ ਰਿਹਾ ਆ। ਤੁਸੀਂ ਦੇਖ ਲਓ ਕਿੰਨਾ ਸੋਹਣਾ ਇਹ ਲੱਗਦਾ ਪਿਆ ਆ ਜਦੋਂ ਪੱਥਰਾਂ ਦੇ ਉੱਪਰ ਡਿੱਗਦਾ ਆ। ਆਲੇ ਦੁਆਲੇ ਦਰਖਤ ਹੀ ਦਰਖਤ ਆ। ਦਿਲ ਕਰਦਾ ਪਿਆ ਆ ਕਿ ਥੱਲੇ ਜਾ ਕੇ ਥੋੜਾ ਟਾਈਮ ਬੈਠੀਏ। ਇਸ ਤਰ੍ਹਾਂ ਦਾ ਤੁਸੀਂ ਦੇਖ ਲਓ ਇਸ ਵੇਲੇ ਮਾਹੌਲ ਆ ਇੱਥੇ ਦਾ। ਰਸਤਿਆਂ ਵਿੱਚ ਸੋਹਣੇ ਤੋਂ ਸੋਹਣੇ ਦ੍ਰਿਸ਼ ਆ ਰਹੇ ਝਰਨਿਆਂ ਦੇ। ਵਾਹ, ਤੁਸੀਂ ਦੇਖ ਲਓ ਕਿੱਦਾਂ ਦਾ ਰਸਤਾ ਆ ਪਿੰਡ ਨੂੰ ਜਾਂਦਾ। ਜਗ੍ਹਾ ਜਗ੍ਹਾ ਰੁਕਣ ਨੂੰ ਦਿਲ ਕਰਦਾ ਪਿਆ ਆ। ਰਸਤੇ ਵਿੱਚ ਕਿੰਨੇ ਪੁਰਾਣੇ ਪੁਰਾਣੇ ਪਿੰਡ ਆ ਰਹੇ ਆ, ਦੇਖ ਕੇ ਪਤਾ ਚੱਲਦਾ ਆ। ਪਹਾੜੀ ਦੀ ਚੋਟੀ ਦੇ ਉੱਤੇ ਦੇਖ ਲਓ ਇਹ ਪਿੰਡ ਵਸਿਆ ਹੋਇਆ ਆ। ਸਾਰਾ ਮਿੱਟੀ ਪੱਥਰ ਤੋਂ ਤਿਆਰ ਆ, ਲੱਕੜ ਲੱਗੀ ਹੋਈ ਆ ਸਾਰੀ। ਇੰਨੇ ਸੋਹਣੇ ਦ੍ਰਿਸ਼ ਆ ਜਦੋਂ ਅਸੀਂ ਇਸ ਪਿੰਡ ਵੱਲ ਨੂੰ ਜਾਂਦੇ ਆ। ਭੇਡੂ ਦੇਖ ਲਓ ਰਸਤਿਆਂ ਦੇ ਵਿੱਚ ਮਿਲਦੇ ਪਏ ਸਾਨੂੰ, ਕਿੰਨੇ ਸੋਹਣੇ ਲੱਗਦੇ ਪਏ ਆ। ਪਚੌਂਡ ਪਿੰਡ ਆ ਗਏ ਆ ਜੀ। ਪਚੌਂਡ ਪਿੰਡ ਆ ਗਏ ਆ।
ਰਸਤੇ ਦਾ ਪੂਰਾ ਮਜ਼ਾ ਆ ਰਿਹਾ ਆ। ਇੱਕ ਹੋਰ ਦਰਖਤ ਦੇਖ ਲਓ ਤੁਸੀਂ, ਇਹ ਤਾਂ ਬਹੁਤ ਜ਼ਿਆਦਾ ਵਿਸ਼ਾਲ ਆ। ਕਿੱਥੇ ਤੱਕ ਇਹ ਫੈਲਿਆ ਹੋਇਆ ਆ। ਇਕੱਠੇ ਦੋ ਹੀ ਆਏ, ਦੇਖ ਲਓ ਤੁਸੀਂ ਲਾਗੇ ਲਾਗੇ। ਪੰਛੀਆਂ ਦੀਆਂ ਆਵਾਜ਼ਾਂ ਵੀ ਸੁਣਾਈ ਦੇ ਰਹੀਆਂ ਆ। ਸਾਹਮਣੇ ਦੇਖੋ, ਔਰਤਾਂ ਬਾਲਣ ਲੈ ਕੇ ਜਾ ਰਹੀਆਂ ਆ। ਘੱਟੋ ਘੱਟ 30-35 ਕਿਲੋ weight ਹੋਊਗਾ ਇਹਨਾਂ ਲੱਕੜਾਂ ਦਾ ਜਿਹੜੀਆਂ ਚੱਕੀਆਂ ਹੋਈਆਂ ਆ। ਕਿੰਨਾ ਹਾਰਡ ਵਰਕ ਤੁਸੀਂ ਦੇਖ ਲਓ ਇੱਥੇ ਦੇ ਲੋਕ ਕਰਦੇ ਆ। ये कौन सा गांव आ रहा है आगे?
ये राजवन।
राजवन। इससे आगे पचौंड है। ते आप इस गांव के हो या पचौंड के हो? पचौंड के हो। अभी वहाँ जाओगे पैदल? कितनी दूर रह गया जहाँ से?
यहाँ से ग्रामन से 4 किलोमीटर।
ठीक है, ठीक है। आप स्कूल कितनी दूर है आपका यहाँ से?
4 किलोमीटर।
वहाँ से आए हैं आप?
यस।
तो और कितनी दूर जाना है अभी?
3 किलोमीटर।
मतलब 7 किलोमीटर रोज डेली अप डाउन करते हो?
नहीं, 8।
8 ਕਿਲੋਮੀਟਰ। ਤੁਸੀਂ ਦੇਖ ਲਓ, ਇਹ ਬੱਚੇ ਕਹਿ ਰਹੇ ਆ ਕਿ 8 ਕਿਲੋਮੀਟਰ ਇਹ ਡੇਲੀ ਜਾਂਦੇ ਆ ਤੇ ਡੇਲੀ ਆਉਂਦੇ ਆ। ਕਿੰਨਾ ਔਖਾ ਜੀਵਨ ਆ ਇੱਥੇ ਦਾ। ਤੇ ਚਲੋ ਠੀਕ ਆ, ਪਹੁੰਚੋ ਘਰ ਟਾਈਮ ਸੇ। ਸਾਹਮਣੇ ਇੱਕ ਹੋਰ ਪਿੰਡ ਦਿਖਾਈ ਦਿੱਤਾ, ਇਹ ਵੀ ਪਹਾੜੀ ਦੀ ਚੋਟੀ ਦੇ ਉੱਤੇ ਆ। ਮੈਂ ਪਹਿਲਾ ਪਿੰਡ ਇਸ ਤਰ੍ਹਾਂ ਦਾ ਦੇਖ ਰਿਹਾ ਆ ਜਿਹੜਾ ਝਰਨਿਆਂ ਨਾਲ ਭਰਿਆ ਪਿਆ ਆ। ਹੁਣ ਮੈਂ ਤੁਹਾਨੂੰ ਇਸ ਪਿੰਡ ਦੀ ਪ੍ਰੋਪਰ ਲੋਕੇਸ਼ਨ ਦੱਸ ਦਿੰਦਾ ਆ। ਇਸ ਪਿੰਡ ਦਾ ਨਾਂ ਪਚੌਂਡ ਆ, ਜਿਹੜਾ ਹਿਮਾਚਲ ਦੇ ਬਰੋਟ ਵੈਲੀ ਦੇ ਕੋਲ ਪੈ ਜਾਂਦਾ ਆ। ਤੁਸੀਂ ਜਦੋਂ ਹਿਮਾਚਲ ਆਉਂਦੇ ਆ, ਪਹਿਲਾਂ ਜੋਗਿੰਦਰ ਨਗਰ ਆਏਗਾ, ਜੋਗਿੰਦਰ ਨਗਰ ਤੋਂ ਬਰੋਟ ਵੈਲੀ ਨੂੰ ਤੁਸੀਂ ਮੁੜ ਜਾਣਾ ਆ, ਤਾਂ 20 ਕਿਲੋਮੀਟਰ ਅੱਗੇ ਰਾਈਟ ਹੈਂਡ ਨੂੰ ਪਚੌਂਡ ਪਿੰਡ ਨੂੰ ਰਸਤਾ ਜਾਂਦਾ ਆ। ਤੁਸੀਂ ਵੀ ਜੇ ਇਸ ਪਿੰਡ ਵੱਲ ਆਉਂਦੇ ਆ, ਪੂਰਾ ਮਜ਼ਾ ਆਏਗਾ ਤੁਹਾਨੂੰ ਇੱਧਰ ਆ ਕੇ।
ਹਾਂਜੀ, ਹਾਂਜੀ।
ਨਮਸਤੇ ਜੀ।
ਨਮਸਤੇ।
नमस्ते जी, नमस्ते।
ਤੇ ਆਪਣਾ ਪਿੰਡ ਕਿਹੜਾ ਜੀ?
ਪਿੰਡ ਪਚੌਂਡ ਜੀ।
ਅੱਛਾ, ਪਚੌਂਡ ਪਿੰਡ ਦੇ ਹੀ ਆ।
ਹਾਂਜੀ, ਹਾਂਜੀ।
ਅਸੀਂ ਵੀ ਉੱਥੇ ਜਾ ਰਹੇ ਹਾਂ।
ਹਾਂਜੀ, ਹਾਂਜੀ।
ਬਹੁਤ ਪੁਰਾਣਾ ਪਿੰਡ ਆ ਜੀ।
ਪੁਰਾਣਾ ਹੈ ਸਰ, ਕਈ ਹਜ਼ਾਰੋਂ ਸਾਲ ਪੁਰਾਣਾ ਹੈ।
ਹਜ਼ਾਰਾਂ ਸਾਲ ਪੁਰਾਣਾ।
ਹਾਂਜੀ, ਬੜੇ ਪੁਰਾਣੇ।
हाँ, बहुत पुराने हैं। बहुत पुराने।
ਤੇ ਇਹ ਦੇਵੀ ਦੇਵਤਿਆਂ ਦਾ ਪਿੰਡ ਹੈ?
ਹਾਂਜੀ, ਮਾਤਾ ਫੂਣੀ का।
देवी का, माता।
ਸੁਣਨ ਚ ਆ ਰਿਹਾ ਸੀ ਰਸਤੇ 'ਚ, ਕਹਿੰਦੇ ਦੇਵੀ ਦੇਵਤਿਆਂ ਦਾ ਪਿੰਡ ਆ।
ਹਾਂਜੀ। ਹਾਂਜੀ, ਹਾਂਜੀ।
माता का है, माता का।
ਠੀਕ ਹੈ, ਠੀਕ ਹੈ।
माता का है ਸਰ।
ਇਸ ਪਿੰਡ ਦੇ ਅਸੀਂ ਦੇਖਿਆ ਜੀ ਰਸਤੇ ਵਿੱਚ ਵੀ ਬੜੀ ਚਰਚਾ ਆ ਕਿ ਇੱਕ ਵੱਖਰੇ ਕਾਨੂੰਨ ਆ ਜਿਹੜੇ ਕਿ ਕਹਿੰਦੇ ਬਜ਼ੁਰਗਾਂ ਦੁਆਰਾ ਬਣਾਏ ਅਸੂਲ ਆ।
ਹਾਂਜੀ, ਹਾਂਜੀ।
ਤੇ ਉਸ ਸਮੇਂ ਦਾ ਤੁਸੀਂ ਲਾ ਲਓ ਕਿ ਜਿਹੜਾ ਕਾਨੂੰਨ ਆ, ਉਹ ਅੱਜ ਵੀ ਚੱਲਦਾ ਆ।
ਹਾਂਜੀ, ਹਾਂਜੀ।
ਬਜ਼ੁਰਗਾਂ ਦੁਆਰਾ ਬਣਾਇਆ।
ਹਾਂਜੀ, ਹਾਂਜੀ, ਵਹੀ।
ਬਿਲਕੁਲ।
ਤੇ ਥੋੜਾ ਜਿਹਾ ਦੱਸੋ ਕੀ ਇਸ ਪਿੰਡ ਦਾ ਵਿੱਚ ਮਤਲਬ ਕੀ ਕਾਨੂੰਨ ਆ ਜੇ ਕੋਈ ਬਾਹਰਲਾ ਆਉਂਦਾ ਆ?
ਨਹੀਂ ਨਾ, ਬੀੜੀ ਸਿਗਰਟ ਨਹੀਂ ਜਾਂਦੇ ਉਹ।
ਠੀਕ ਹੈ, ਅੱਛਾ ਜੀ।
चमड़े का जूता नहीं जाएगा, बीड़ी सिगरेट नहीं जाएगी।
ਹਾਂਜੀ, ਹਾਂਜੀ।
ਨਹੀਂ ਜਾਏਗੀ।
ਹਾਂਜੀ।
ਠਾਕੁਰ ਹੀ ਰਹਿੰਦੇ ਆ ਇਸ ਪਿੰਡ ਵਿੱਚ?
ਹਾਂਜੀ।
ठाकर है सारे यहाँ।
ਠਾਕੁਰ ਹੀ ਰਹਿੰਦੇ ਆ। ਜੇ ਬਾਹਰਲਾ ਕੋਈ ਜਾਂਦਾ ਤਾਂ ਉਹਦੇ ਬਾਰੇ ਵੀ?
ਹਾਂਜੀ।
वो नहीं जाता अंदर, वो स्कूल से बाहर रहेगा।
बाहर रहेगा वो।
जो बाहर जात का है ना, छोटी जात का है,
ਅੱਛਾ ਜੀ।
वो बाहर है।
वो नहीं जाएगा स्कूल से आगे।
हाँ जी।
ਅੱਛਾ, ਨਹੀਂ ਜਾਊਗਾ।
जैसे बीड़ी सिगरेट नहीं जाएगा, ऐसा वो भी नहीं जाएगा ना।
ਮਤਲਬ ਇਹ ਆ ਕਿ ਜਿਹੜਾ ਬਾਹਰਲਾ ਬੰਦਾ ਆ, ਉਹ ਪਿੰਡ ਦੇ ਅੰਦਰ ਨਹੀਂ ਜਾ ਸਕਦਾ?
नहीं जा सकता।
ਅੱਛਾ ਜੀ।
हाँ जी।
ਤੇ ਕਿਹੜਾ ਬੰਦਾ ਕਹਿੰਦੇ ਉਹ ਵੀ ਜੇ ਮਤਲਬ ਥੋੜਾ ਜਿਹਾ ਹੈਗਾ, ਜੇ ਠਾਕੁਰ ਹੋਵੇ ਜਾਂ ਫਿਰ ਰਾਜਪੂਤ ਆ?
वो जा सकता है।
वो जा सकता है।
ਉਹ ਪੰਡਤ ਵੀ ਜਾ ਸਕਦਾ ਹੈ?
पंडित भी जा सकता है।
पंडित तो पंडित
पंडित ठाकर सब जा सकते हैं, बाहर के नहीं जाने, बाहरली जात के, छोटी जात के नहीं जाएंगे, नीची जात के नहीं जाएंगे।
ਨਹੀਂ ਜਾਏਗਾ। ਤੇ ਕਿਹੜੀਆਂ ਕਿਹੜੀਆਂ ਕਾਸਟਾਂ ਆਉਂਦੀਆਂ ਜੀ ਮਤਲਬ?
यहाँ पंडित है, ठाकर है, मियाँ है, पंडित है, ब्राह्मण है, सब
ਅੱਛਾ ਜੀ।
हाँ जी, सारे।
जाएगा और ठाकर भी जाएगा।
ਤੇ ਜਿਹੜੇ ਨਹੀਂ ਜਾਣਗੇ ਉਹ ਕਿਹੜੀਆਂ ਕਿਹੜੀਆਂ ਮਤਲਬ ਆਉਂਦੀਆਂ?
वो ये लोहार चमार बाहर नहीं जाते हैं।
ਨਹੀਂ ਜਾ ਸਕਦੀ ਉੱਥੇ?
तब तो जुर्माना पड़ेगा फिर।
हाँ जी।
ਅੱਛਾ, ਜੁਰਮਾਨਾ। ਅੱਛਾ, ਲਿਖ ਕੇ ਵੀ ਲਾਇਆ ਕੁਛ ਇਦਾਂ ਜੀ?
हाँ जी।
बिल्कुल, वहाँ लिखा है बोर्ड में।
ਅੱਛਾ ਬਰਫ਼ ਕਹਿੰਦੇ ਬਹੁਤ ਪੈਂਦੀ ਆ?
जी।
बड़ी भारी ज्यादा, बहुत ज्यादा।
बर्फ काफी पड़ता है जी। 5-6 फुट।
आप कहाँ से आए?
ਅਸੀਂ ਆਏ ਜੀ ਪੰਜਾਬ ਤੋਂ।
पंजाब से।
ਕਿੰਨੇ ਕਿੰਨੇ ਫੁੱਟ ਬਰਫ਼ ਪੈ ਜਾਂਦੀ ਹੈ ਜੀ ਪਿੰਡ 'ਚ?
6-7 फुट।
ਉਸ ਵੇਲੇ ਰਸਤੇ ਬੰਦ ਸਾਰੇ?
हाँ।
बंद जी तब तो।
बंद, फिर क्यों कुछ जाना।
ਤੇ ਕੁਛ ਨਹੀਂ ਜਾਣਾ?
हाँ जी, हाँ जी।
ਤੇ ਕਿੱਦਾਂ ਗੁਜ਼ਾਰਾ ਕਰਦੇ ਪਿੰਡ ਵਾਲੇ?
फिर पैदल चलेंगे बस।
ਹੁਣ ਦੇਖ ਲਓ ਤੁਸੀਂ 10 ਕਿਲੋਮੀਟਰ ਤੁਰ ਕੇ ਜਾਂਦੇ ਆ।
हाँ जी, हाँ जी।
बिल्कुल।
हाँ जी।
ਉੱਥੋਂ ਬੱਸ ਮਿਲੂਗੀ ਫਿਰ?
हाँ जी, हाँ जी।
ਤੇ ਰਾਤ ਬਰਾਤੇ ਫਿਰ ਜੇ ਕੋਈ ਬਿਮਾਰ ਮੱਠਾ ਹੋ ਜਾਵੇ, ਫਿਰ ਕਿੱਦਾਂ ਕਰਦੇ ਜੀ?
ਠਲਟ फिर चक के लेने ये बता चली बस है, चलो।
चक के उठा के लाना अब तो छोटी गाड़ी चल जाती है ना।
चल पड़ी है।
पहले तो उठा के ले जाते थे, क्या करना, उठा के लाने पड़ती, क्या करना, कहाँ जाना।
हाँ जी, हाँ जी। पहले हाँ जी, हाँ जी।
ऐसी बात है।
ऐसे है। हाँ जी, हाँ जी।
ਚਲੋ, ਹੋਰ ਸਭ ਵਧੀਆ ਜੀ?
बढ़िया बढ़िया।
ਸਿਹਤਾਂ ਠੀਕ ਹੈ ਜੀ।
हाँ जी, हाँ जी। ठीक है, ठीक है।
ਦੇਖੀਏ ਪਿੰਡ ਜਾ ਕੇ।
हाँ जी, हाँ जी।
देखो देखो।
ਅਸੀਂ ਪਿੰਡ ਦੇ ਕੋਲ ਪਹੁੰਚ ਗਏ ਆ। ਤੁਸੀਂ ਦੇਖ ਸਕਦੇ ਆ ਸਾਹਮਣੇ ਪਿੰਡ ਦਾ ਦ੍ਰਿਸ਼, ਕਾਫੀ ਵੱਡਾ ਪਿੰਡ ਆ। ਅਸੀਂ ਪਿੰਡ ਦੇ ਵਿੱਚ ਪਹੁੰਚ ਗਏ ਆ। ਤੁਸੀਂ ਪਿੰਡ ਦਾ ਦ੍ਰਿਸ਼ ਦੇਖ ਸਕਦੇ ਆ। ਸਾਰੇ ਕੱਚੇ ਘਰ ਆ ਤਕਰੀਬਨ, ਜਿਹੜੇ ਮਿੱਟੀ ਪੱਥਰ ਤੋਂ ਤਿਆਰ ਆ। ਕਾਫੀ ਪੁਰਾਣਾ ਪਿੰਡ ਆ। ਜਿੱਦਾਂ ਪਿੰਡ ਦੇ ਲੋਕ ਕਹਿੰਦੇ ਆ ਕਿ ਹਜ਼ਾਰਾਂ ਸਾਲ ਪੁਰਾਣਾ ਪਿੰਡ ਆ, ਸਾਨੂੰ ਵੀ ਦੇਖ ਕੇ ਲੱਗਦਾ ਪਿਆ ਆ। ਤੇ ਆਹ ਡੰਗਰਾਂ ਵਾਸਤੇ ਜਾਂ ਫਿਰ ਲੱਕੜਾਂ ਵਗੈਰਾ ਜਿਹੜੇ ਸਰਦੀਆਂ ਵਾਸਤੇ ਸਟੋਰ ਕਰਦੇ ਆ, ਜਾਂ ਤੁਸੀਂ ਆਹ ਦੇਖ ਲਓ ਸਾਹਮਣੇ ਕਣਕ ਵਗੈਰਾ ਸਟੋਰ ਕੀਤੀ ਹੋਈ ਆ। ਜਿੱਦਾਂ ਹੁਣ ਮੌਸਮ ਅੱਜ ਥੋੜਾ ਜਿਹਾ ਬੱਦਲਵਾਈ ਆ। ਇਸ ਤਰ੍ਹਾਂ ਦੇ ਕਾਫੀ ਤੁਹਾਨੂੰ ਕੱਚੇ ਘਰ ਇਸ ਪਿੰਡ ਵਿੱਚ ਦੇਖਣ ਨੂੰ ਮਿਲਣਗੇ। ਇੱਧਰ ਵੀ ਸਾਰੇ ਕੱਚੇ ਘਰ ਆ, ਤੁਸੀਂ ਦੇਖ ਸਕਦੇ ਆ। ਛੱਤਾਂ ਦੇ ਉੱਤੇ ਸਾਰੀਆਂ ਸਲੇਟਾਂ ਹੀ ਸਲੇਟਾਂ ਆ, ਜਿੰਨੇ ਵੀ ਮਕਾਨ ਆ ਇਸ ਪਿੰਡ ਦੇ ਵਿੱਚ। ਹੁਣ ਚੱਲਦੇ ਆ ਅੱਗੇ ਨੂੰ।
इसका कितना वेट होगा?
इसका?
हाँ, जो आपने उठाया हुआ है।
इसका 10।
10 किलो है।
हाँ जी।
कितनी दूर से आए हो आप?
बहुत दूर से।
बहुत दूर से। डेली आते हो ऐसे?
हाँ जी।
आपका गांव भी पचौंड है?
इधर है गांव।
पचौंड?
हाँ जी।
ठीक है, ठीक है।
आप कहाँ से आए?
हम पंजाब से।
पंजाब से। क्यों इतनी दूर?
बस गांव की वीडियो शूट करनी थी।
अच्छा, इतनी दूर?
इतनी दूर से।
अच्छा, कैसा लगा हमारा गांव?
गांव आपका बहुत पुराना है।
पुराना है?
हाँ, काफी रीति रिवाज भी पुराने हैं काफी, है ना?
पुराने हैं बहुत ज्यादा।
ते थोड़ा सा बताना आप गांव के बारे में।
क्या बताऊं अब?
देवी देवताओं को काफी मानते हैं ना यहाँ के लोग?
हाँ जी, यहाँ तो बहुत ही कम, जैसे लोग आते हैं ना तो गांव से बाहर से ही जाते हैं।
अच्छा जी।
गांव में अंदर नहीं आते।
वो क्यों?
जैसे चमड़ा वगैरह होता है, बेल्टें वगैरह होती है, तो ऐसे नहीं आते।
नहीं आने देते।
हमारे देवी देवता यहाँ मानते नहीं है ऐसे।
ठीक है, ठीक है जी। तो इसके अलावा और शेड्यूल कास्ट का भी हमें पता चला?
हाँ जी, हाँ जी, वो भी नहीं आते इधर।
अच्छा।
जैसे भैंसें होती है, वो भी गांव से बाहर से ही जाती है।
अच्छा, भैंस से जाती है।
हाँ जी।
ऐसा मतलब कानून है, काफी पुराना है ये।
बहुत ही पुराना है। मेरी तो शादी हुई ना, मैं भी नहीं हुई यहाँ से।
अच्छा जी, कहाँ के हो आप?
मैं भी यहाँ पद्धर से ही हूँ।
Okay, okay. ये कहाँ पड़ता है?
ये तो यहाँ पड़ता है, पद्धर तो जोगिंदर नगर से इस तरफ को पड़ता है।
ओके, ओके जी, मतलब जोगिंदर नगर के पास के हो आप। कहाँ लगा आपको, जहाँ काफी बैकवर्ड एरिया है ये तो, आपका तो काफी एडवांस है।
हस्बैंड पढ़ते थे साथ में ही ना।
अच्छा, अच्छा।
वहाँ पर।
मतलब लव मैरिज है आपकी, कैसे?
हाँ जी, हाँ जी।
मतलब लव मैरिज कराई आपने यहाँ पे। बढ़िया लगता है आपको यहाँ गाँव?
मैं तो कभी कभी आती हूँ, वैसे हम बाहर बनाया है हमने छोटा सा घर ना।
ठीक है, ठीक है।
हाँ जी।
काफी हार्ड वर्क कर रहे हो आप इतने।
तो अभी छुट्टियाँ पड़ी है बच्चों की, तो अब आना पड़ा घर में।
ठीक है जी।
हाँ जी।
ये पट्ठे पहले भी उठाते थे या यहाँ आकर उठाने?
नहीं, पहले नहीं उठाते थे, अब आदत बन गई।
<laughs> आदत बन गई है, ठीक है, ठीक है।
अब धीरे धीरे सीखना पड़ता है।
ठीक है, ठीक है।
हाँ जी।
तो आपके
हमारे सास ससुर रहते हैं इधर ना।
ਠੀਕ ਹੈ, ਠੀਕ ਹੈ ਜੀ।
छोटी मोटी हेल्प हो जाती है उनके लिए।
ਠੀਕ ਹੈ ਜੀ। ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ।
हाँ जी।
ਕਾਫੀ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
Thank you.
ਠੀਕ ਹੈ ਜੀ, thank you ਜੀ।
रहो हमारे मेहमान।
ਨਹੀਂ, thank you ਜੀ, ਬਸ ਤੁਸੀਂ ਜਾਣਕਾਰੀ ਦਿੱਤੀ, ਇੰਨਾ ਹੀ ਬਹੁਤ ਆ। ਆਹ ਮਕਾਨ ਵੀ ਤੁਸੀਂ ਦੇਖੋ, ਡੰਗਰਾਂ ਵਾਸਤੇ ਬਣਾਇਆ ਹੋਇਆ ਆ। ਇਸ ਤਰ੍ਹਾਂ ਦੇ ਮਕਾਨ ਅੱਜ ਕੱਲ ਦੇਖਣ ਨੂੰ ਨਹੀਂ ਮਿਲਦੇ। नमस्ते जी। ये पानी पीछे से, पहाड़ी से आ रहा? पीछे से आ रहा। ये पानी पीते हो भी आप यही ਹੋ? ਪਿੰਡ ਵਿੱਚ ਵੀ ਤੁਹਾਨੂੰ ਜਗ੍ਹਾ ਜਗ੍ਹਾ ਜਿਹੜਾ ਪਿੱਛੋਂ ਗਲੇਸ਼ੀਅਰ ਦਾ ਪਾਣੀ ਆ ਰਿਹਾ ਜੰਗਲਾਂ ਵਿੱਚੋਂ, ਉਹ ਦਿਖਾਈ ਦਊਗਾ, ਜਿੱਦਾਂ ਰਸਤਿਆਂ ਵਿੱਚ ਸੀਗਾ। ਤੇ ਆਹ ਤੁਸੀਂ ਦੇਖ ਲਓ, ਕਿੰਨਾ ਸੋਹਣਾ ਦ੍ਰਿਸ਼ ਆ, ਬਰਫ਼ ਵਰਗਾ ਪਾਣੀ ਆ, ਹੱਥ ਨਹੀਂ ਪੈਂਦਾ ਪਿਆ, ਇੰਨਾ ਠੰਡਾ ਪਾਣੀ ਆ। ਸਵਰਗ ਵਿੱਚ ਹੀ ਪਿੰਡ ਆ। ਇਸ ਪਿੰਡ ਵਿੱਚ ਆਟਾ ਪੀਸਣ ਵਾਲੇ ਜਿਹੜੇ ਘਰਾਟ ਆ, ਉਹ ਵੀ ਲੱਗੇ ਹੋਏ ਆ, ਜਿਹੜੇ ਪਾਣੀ ਨਾਲ ਚੱਲਦੇ ਆ। ਅਸੀਂ ਤੁਹਾਨੂੰ ਪਹਿਲਾਂ ਵੀ ਦਿਖਾਏ ਆ। ਕਾਫੀ ਸੋਹਣਾ ਪਿੰਡ ਆ। ਹਰ ਕਿਸੇ ਨੂੰ ਇਸ ਪਿੰਡ ਵਿੱਚ ਆ ਕੇ ਸ਼ਾਂਤੀ ਮਿਲੇਗੀ, ਸਕੂਨ ਮਿਲੇਗਾ। ਇਸ ਤਰ੍ਹਾਂ ਦਾ ਮਾਹੌਲ ਆ ਪੂਰਾ ਐਨ। ਕਿੰਨੀ ਪੁਰਾਣੀ ਤੁਸੀਂ ਦੇਖ ਲਓ ਸਮੇਂ ਦੀ ਜ਼ਿੰਦਗੀ ਜੀਂਦੇ ਆ ਇੱਥੇ ਦੇ ਲੋਕ।
ਆਹ ਤਾਂ ਸਾਨੂੰ ਘਰਾਟ ਲੱਗਦਾ ਪਿਆ ਆ ਜਿਹਦੇ ਨਾਲ ਪਾਣੀ ਜਾ ਰਿਹਾ ਆ, ਪਰ ਘਰਾਟ ਬੰਦ ਪਿਆ ਆ। ਕਿੰਨਾ ਨੈਚੁਰਲ ਜੜੀਆਂ ਬੂਟੀਆਂ ਵਾਲਾ ਪਾਣੀ ਆ ਜਿਹੜਾ ਪਿੰਡ ਵਾਲੇ ਲੋਕ ਪੀਂਦੇ ਆ। ਹੁਣ ਚੱਲਦੇ ਆ ਸਾਹਮਣੇ ਜਿਹੜੇ ਘਰ ਆ ਉਧਰ ਵੱਲ ਨੂੰ। ਲਿਖਿਆ ਹੋਇਆ ਆ, ਜਲ ਹੈ ਤੋ ਜੀਵਨ ਹੈ। ਪਿੰਡ ਵਾਲਿਆਂ ਨੇ ਤੁਸੀਂ ਦੇਖ ਲਓ ਆਹ ਪੁਲ ਬਣਾਇਆ ਹੋਇਆ ਆ ਤੇ ਜਿਹੜਾ ਉੱਧਰ ਦੇ ਘਰਾਂ ਨੂੰ ਤੇ ਇੱਧਰ ਦੇ ਘਰਾਂ ਨੂੰ ਜੋੜਦਾ ਆ। ਤੇ ਇੱਕ ਇੱਧਰ ਵੀ ਘਰ ਆ, ਕੱਚਾ ਆ, ਤੇ ਦੇਖਦੇ ਆ ਜਾ ਕੇ, ਲੱਗਦਾ ਇਦਾਂ ਪਿਆ ਜਿੱਦਾਂ ਡੰਗਰਾਂ ਵਾਸਤੇ ਹੁੰਦਾ ਆ। ਨਜ਼ਰ ਮਾਰੋ, ਕਿੰਨਾ ਸੋਹਣਾ ਲੱਗਦਾ ਪਿਆ ਆ, ਸਾਰਾ ਮਿੱਟੀ ਨਾਲ ਲਿਪਿਆ ਹੋਇਆ ਆ। ਦਰਵਾਜ਼ੇ ਦਾ ਸਾਈਜ਼ ਦੇਖ ਲਓ ਤੁਸੀਂ ਅੰਦਰ ਜਾਣ ਵਾਸਤੇ। ਪਾਣੀ ਪਾਣੀ ਆ ਜਿੱਧਰ ਨੂੰ ਵੀ ਅਸੀਂ ਜਾਂਦੇ ਆ। ਡੰਗਰ ਆ ਰਹੇ ਆ ਤੇ ਇੱਥੇ ਰੱਖੇ ਹੋਏ ਆ ਜਿਹੜੇ ਲੋਕਾਂ ਨੇ। ਹੋਰ ਮਾਤਾ ਜੀ ਨਮਸਤੇ ਜੀ। ਤੇ ਪਸ਼ੂ ਚਾਰ ਕੇ ਲੈ ਕੇ ਆਏ ਆ? ਠੀਕ ਆ, ਠੀਕ ਆ ਜੀ। ਇੱਧਰਲੇ ਘਰ ਤਾਂ ਸਾਰੇ ਪਹਾੜੀ ਦੇ ਉੱਪਰ ਹੀ ਆ, ਕਿੰਨੇ ਸੋਹਣੇ ਬਣਾਏ ਹੋਏ ਆ, ਤੁਸੀਂ ਦੇਖ ਲਓ ਰੰਗ ਬਰੰਗੇ। ਹੋਰ ਬਜ਼ੁਰਗੋ, ਹੋਰ ਜੀ ਕੀ ਹਾਲ ਚਾਲ ਜੀ?
बहुत अच्छा।
ਬਹੁਤ ਵਧੀਆ ਜੀ।
कहाँ जा रहे?
ਬਸ ਘੁੰਮਣ ਆਏ ਸੀ ਤੁਹਾਡਾ ਪਿੰਡ ਜੀ।
अच्छा।
ਹੋਰ ਸੁਣਾਓ ਜੀ?
ਠੀਕ ਹੈ।
ਵਧੀਆ। ਬੜਾ ਵੇਟ ਚੱਕਿਆ ਜੀ ਤੁਸੀਂ ਤਾਂ।
ਉਹ ਤਾਂ ਲੱਕੜੂ ਦਾ ਫੂਕਣੇ ਰੋਟੀ ਖਾਣੇ ਦਾ।
ਇਹ ਕਿੰਨਾ ਹੋਊਗਾ ਤੁਹਾਡੇ ਖਿਆਲ 'ਚ ਭਾਰ ਇਹਦਾ? ਕਿੰਨਾ ਭਾਰ ਹੋਏਗਾ ਇਹਦਾ?
इसका?
ਹਾਂ।
क्या भार होगा?
ਮਤਲਬ ਕਿੰਨਾ ਵੇਟ ਹੋਊਗਾ, ਕਿੰਨਾ ਭਾਰ ਹੈ ਇਹ?
2-4 ਕਿਲੋ।
बस ज्यादा लगता है मेरे को, 10-12 किलो होएगा।
नहीं, नहीं।
और बारिश आएगी आज? ਬੱਦਲਵਾਈ हुई है।
आप बोलो।
ठीक है, ठीक है।
आएगी, नहीं आएगी?
मेरे को लगता कि नहीं आएगी, हाइट पे है ना।
हाँ।
शायद ना आए, ऐसा ही है। तो बर्फ वगैरह इस सीजन में पड़ती है या सर्दियों में पड़ेगी?
सर्दी में।
सर्दी में पड़ेगी, है ਨਾ?
हाँ।
ਤੇ ਸਾਨੂੰ ਇਸ ਪਿੰਡ ਵਿੱਚ ਦੱਸੋ ਜੀ, ਤੇ ਬੀੜੀ ਸਿਗਰਟ ਬਾਰੇ ਅਸੀਂ ਸੁਣਦੇ ਪਏ ਆ ਕਿ ਉਹਦੇ ਬਾਰੇ ਦੱਸੋ ਥੋੜਾ ਬੋਲ ਕੇ।
ਬਾਹਰ।
ਅੱਛਾ, ਬੀੜੀ ਸਿਗਰਟ।
हाँ, जूता, चमड़ा।
ਓਕੇ।
नीची जाति का चूड़ा चमार कोई नहीं आता है गांव में।
ਅੱਛਾ ਜੀ।
हाँ जी।
ਓਕੇ।
बहुत माता रानी खत्म कर देगी।
ਅੱਛਾ ਜੀ, ਮਤਲਬ ਸ਼ਡਿਊਲ ਕਾਸਟ ਜੋ ਹੈ, ਉਹ ਪਿੰਡ ਦੇ ਅੰਦਰ ਨਹੀਂ ਜਾ ਸਕਦੇ?
हाँ। नहीं।
ਓਕੇ। ਤੇ ਜਿਹੜੇ ਜਾ ਸਕਦੇ ਆ ਤੇ ਉਹ ਕਿਹੜੀ ਕਿਹੜੀ ਜਾਤੀ ਆ?
पुजारी जाएगा, गौड़ जाएगा।
ਅੱਛਾ ਜੀ।
बाकी कोई नहीं जाएगा। जो गांव का जिम्मेदार है, जो देवती की जमीन बांटता है, खेती बाड़ी करता है, ये जाएगा।
हाँ, हाँ। ये जाएगा।
हाँ, बाकी
मतलब कि सिर्फ राजपूत, पंडित, ब्राह्मण।
हाँ। ब्राह्मण, राजपूत, ठक्कर, हाँ,
हाँ। हाँ। खत्री, यही जा सकते हैं बस।
यही जाएगा।
ते बाकी कोई नहीं जा सकता।
कोई नहीं।
ते आले दुआले जो गांव के लोग हैं वो भी नहीं जा सकते जो नीची जाति के?
हाँ, नीची जाति का नहीं जाएगा।
अच्छा, कोई नहीं जाएगा। ये कितने टाइम से कानून है जी पिंड का? कितनी टाइम से कानून है जी?
ये हम बना कर रहे हैं।
माता का बना रहे हो आप, है ना?
माता का।
तो नहीं, ये जो ये अभी आपने बताया, ये कितने टाइम से, सदियां पुराना चली आ रहा है ये?
ओहो, कहीं तीन चार पुश्ती।
वही हजारों साल हो गया ना, ऐसे ही चला आ रहा है ना।
हाँ, हाँ जी, हाँ जी, हाँ जी।
मेरे ख्याल में ऐसा कोई गांव नहीं है दुनिया में, ये पहला गांव है ऐसा।
और बहुत भारी मशहूरी गांव है। हाँ, आदमी भूल जाता, आदमी नहीं है ठीक ना।
अच्छा जी।
जो पहले का पहले का आदमी था, बड़े भोले भाले लोग थे।
हाँ। हाँ।
और देवता भी बहुत शुद्ध शांत था। और सर सफाई बहुत चोखा देवता। एक दिन भाई जाएगा तुम ना, बीड़ी सिगरेट लेके, दूसरी बार तेरे को पकड़ के लाएगा नहीं।
अच्छा, ऐसा है।
हाँ।
ते यहाँ फिर फसल वगैरह बताओ कि क्या होती है?
ये गेहूं होता है।
अच्छा जी।
मटर होता है।
मटर होता है।
कन्ने मक्की होती है।
ठीक है जी।
बस।
ते अभी क्या हो रहा है यहाँ पे?
अब मटर।
अच्छा, मटर हो गया अभी।
मटर।
तैयार हो गया जी मटर अभी?
नहीं, हाली नहीं।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਜੇ ਕਿਸੇ ਨੇ ਪਿੰਡ ਕੇ ਅੰਦਰ ਜਾਣਾ ਆ ਤੇ वो अपना I card, Aadhaar card वगैरह दिखा के जाए, ऐसे है?
हाँ, हाँ, हाँ।
पहले उसे मतलब प्रूव करना पड़ेगा।
हाँ, हाँ, प्रूफ देना पड़ेगा, ऊंची जाति का, नीची जाति का।
कि मैं फिर जाएगा ना जी।
हाँ।
आप कौन हो? आप खत्री हो या राजपूत हो?
नहीं, राजपूत है।
आप या राजपूत हैं, ठीक है, ठीक है जी।
ओए, अरे बहुत रहा मेरा।
चलो, ठीक है जी।
आप
और जी बढ़िया जी। ये लिगरू?
लिगरू।
लिगरू है ये, होते हैं अभी, यही सीजन होता है इसका लिगरू का। ये जंगल से लेकर आए आप?
जंगल से।
ये अभी बेचना है मार्केट में?
हाँ, मार्केट में बेचना।
ठीक है, ठीक है, देख लें थोड़ा।
देखो।
ਤੇ ਲਿਗਰੂ ਆ, ਤੇ ਜਿਹੜਾ ਕਾਫੀ ਉਚਾਈ ਤੇ ਉੱਤੇ ਹੁੰਦਾ ਆ, ਤੇ ਪਾਣੀ ਦੇ ਕੋਲ ਹੁੰਦਾ ਜੀ ਇਹ?
नहीं, ऐसे ही होता है, बिना पानी के भी होता है।
ਅੱਛਾ, ਬਿਨਾ ਪਾਣੀ ਕੇ ਹੋ ਜਾਂਦਾ ਹੈ ਨਾ। ਕਾਫੀ ਫੇਮਸ ਸਬਜ਼ੀ ਆ। ਜਦੋਂ ਤੁਸੀਂ ਉੱਪਰ ਜਾਂਦੇ ਆ ਹਿਮਾਚਲ ਦੇ, ਇਹ ਹੁਣ ਮਾਰਕੀਟ ਨੂੰ ਲੈ ਕੇ ਜਾ ਰਹੇ ਆ ਇਹਨੂੰ ਵੇਚਣ ਵਾਸਤੇ। ਇਹਦਾ ਵੇਟ ਕਾਫੀ ਆ।
हाँ जी।
है ना? ये कितना वेट होगा इसका कम से कम?
होगा 40 किलो।
40 ਕਿਲੋ ਵੇਟ आपने लदा हुआ है।
हाँ जी।
ਚਲੋ, ਤੁਹਾਨੂੰ ਰੋਕਣਾ ਨਹੀਂ, ਇੰਨਾ ਵੇਟ ਤੁਸੀਂ ਲੱਦਿਆ ਹੋਇਆ ਆ।
ਵੀਡੀਓ ਬਣਾ ਰਹੇ?
ਹਾਂਜੀ, ਹਾਂਜੀ, ਪਿੰਡ ਦੇਖ ਰਹੇ ਸੀਗੇ ਜੀ, ਅਸੀਂ ਕਿਹਾ ਦੇਖ ਲਈਏ ਘੁੰਮ ਕੇ।
ਕਿੰਨਾ ਸੋਹਣਾ ਦ੍ਰਿਸ਼ ਆ, ਤੁਸੀਂ ਦੇਖ ਲਓ ਘਰ ਦਾ। ਭੇਡਾਂ ਦੇ ਬੱਚੇ ਚਰਦੇ ਪਏ ਆ, ਕਿੰਨੇ ਸੋਹਣੇ ਲੱਗਦੇ ਪਏ ਆ।
ब्लॉग बना रहे?
ਹਾਂ ਹਾਂ, ਵਲੌਗ, ਵਲੌਗ।
वो रोड में देखा था मैं।
ਅੱਛਾ ਅੱਛਾ, ਹੋਰ ਸੁਣਾਓ, ਵਧੀਆ ਜੀ?
बढ़िया।
ਚਲੋ ਮੇਲ ਹੋ ਗਿਆ ਤੁਹਾਡੇ ਨਾਲ।
हाँ जी।
ਤੁਸੀਂ ਸਾਡੇ ਸਬਸਕ੍ਰਾਈਬਰ ਆ।
बिल्कुल बिल्कुल सर।
ਚਲੋ ਇੱਧਰ ਵੀ ਮਿਲ ਗਿਆ ਆਪਣਾ ਸਬਸਕ੍ਰਾਈਬਰ।
<laughs> बिल्कुल।
ਖੁਸ਼ੀ ਹੁੰਦੀ ਹੈ ਜਦੋਂ ਤੁਹਾਡੇ ਵਰਗੇ ਭਰਾ ਮਿਲਦੇ ਆ।
बहुत अच्छी सर।
ये गुड़िया है?
ये कुड़ी बेटी है मेरी।
अच्छा, आपकी बेटी है, ठीक है, ठीक है। ਤੇ कौन सी क्लास में पढ़ती है जी?
ये थर्ड।
थर्ड में है ना?
बताओ।
बताओ, कौन से क्लास में हो?
बताओ।
थर्ड।
थर्ड में हो, ठीक है, ठीक है। ਬਹੁਤ ਸੋਹਣਾ ਘਰ ਆ ਬਣਿਆ ਆ।
हाँ, बिल्कुल प्योर लकड़ का।
अच्छा, प्योर लकड़। कौन सी लकड़, कौन सी है जी?
ये लकड़ रई।
अच्छा, रई है।
रई है।
ठीक है।
ये जो सामने है हमारी।
Okay okay. ये दियाड़ भी ज्यादा यूज करते हैं ना यहाँ पे?
दियार यहाँ पे होता ही नहीं है।
होता नहीं है?
नहीं।
ठीक है।
बहुत कम।
बहुत कम। यहाँ ये होता है ना, जो आपने बोला ना।
हाँ जी, हाँ जी। हाँ, रई।
रई होता है।
बाकी ये बगीचा लगा हुआ अपना और सामने ऊपर को भी है थोड़ा।
अच्छा, ऊपर भी है।
हाँ।
ਤੇ ये मतलब नीचे पत्थर और मिट्टी है?
हाँ जी, बिल्कुल बिल्कुल।
ये ਉੱਪਰ ਸਾਰੀ ਲੱਕੜ ਹੈ ਨਾ?
ऊपर लकड़ टोटल।
ਬਹੁਤ ਸੋਹਣਾ ਦ੍ਰਿਸ਼ ਆ ਘਰਾਂ ਦਾ ਇੱਥੇ ਅਸੀਂ ਦੇਖਿਆ ਨਾ।
बिल्कुल सर, बिल्कुल।
ਕਾਫੀ ਵਧੀਆ ਇੱਥੋਂ ਲੱਗਦਾ ਪਿਆ।
ਜੀ, ਜੀ।
ਤੇ ਆਪਨੇ ਕਿਤਨੇ ਭੇਡੂ ਕਿੰਨੇ ਰੱਖੇ ਹੋਏ ਆ?
ये तो अभी पांच ही है।
ਅੱਛਾ ਜੀ।
बाकी ऊपर टॉप पे गए हैं।
Okay okay.
हाँ जी जी।
ਟੋਟਲ ਕਿੰਨੇ ਆ ਭੇਡੂ ਤੁਹਾਡੇ ਕੋਲ?
टोटल है 23।
23 ਭੇਡੂ ਆ। ਤੇ ਇਹ ਭੇਡੂਆਂ ਦੇ ਬੱਚੇ ਆ?
ਜੀ। ये बच्चे हैं। ये मंडी डिस्ट्रिक्ट का सबसे लास्ट है गाँव।
ਲਾਸਟ ਗਾਉਂ ਆ, ਸਭ ਤੋਂ ਪੁਰਾਣਾ ਆ ਕਹਿੰਦੇ।
ਲਾਸਟ। सबसे पुराना।
ਹੈ ਨਾ?
मंडी डिस्ट्रिक्ट का।
ਤੇ ਕਾਨੂੰਨ ਕਾਫੀ ਸਖਤ ਆ ਇਸ ਪਿੰਡ ਦੇ।
जी जी जी, बिल्कुल।
है ना? बुजुर्गों ने बनाया हुआ है।
जी जी।
उसूल बनाए हुए हैं, जो कानून है वही चल रहे हैं।
बिल्कुल। वही चल रहे हैं आज तक।
आज तक है।
बिल्कुल बिल्कुल।
ठीक है।
यही है सर।
यहाँ गांव में कौन कौन सी मतलब जाति है?
राजपूत ही है यहाँ।
अकेले?
तो अकेली। जो शेड्यूल कास्ट का गाँव है, वो थोड़ा नीचे है ना।
वो नीचे है, वो अलग कर दिया है?
अलग ही है वो उनका है।
अच्छा, मतलब अच्छा, गांव सेम है या वो अलग गांव है?
अलग ही है बिल्कुल। अलग ही है वो।
अच्छा, वो अलग गांव है, ये ऊंची जाति का।
अलग गाँव। हाँ जी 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 जी।
ठीक है।
बिल्कुल।
ते मतलब सिर्फ जहाँ, पता है आपको कौन कौन सी जो जाति है आ सकती है गांव के अंदर?
मतलब शेड्यूल कास्ट से अलावा जैसे ऊंची जाति है वो आ जाती है, जैसे राजपूत हो गए, ब्राह्मण हो गए, सिख हो गए, वो सब आते हैं मतलब।
आते हैं, ठीक है।
जी।
आपका कैसा जीवन चल रहा है यहाँ पे?
पहले पहले तो हमारा बहुत बुरा था ना।
ठीक है जी।
जब अब 2-3 साल से थोड़ा सड़क भी आ गई है। पहले तो नीचे थे ना, थर्ड खोड़ में, तभी भी थोड़ा, तब भी हम चलते थे, बच्चा भी साथ, बोझा भी साथ। तब यहाँ बिछाना, रोटी साथ ले जाना, तब रास्ते में खा देनी। तब अब जब सड़क हमारा थोड़ा अब गांव में आए है ना, तब थोड़ा डेवलपमेंट हो गया हमारा थोड़ा थोड़ा। पहले तो हमारा बहुत बुरा हाल होता था, बच्चे पालने कैसे, पढ़ाने कैसा, क्या नसीहत करनी है, पुरुष बाहर भेज देने। हाँ, महिला तो अनपढ़, महिला तो घर में पशु पाले, गाया पाले, तब गुजारे करने।
कितना मतलब वेट उठा लेते हो आप?
40-50 के भी ले आते हैं कोई कोई तो। हाँ, हाँ।
कितने किलोमीटर?
देखो, थर्ड खोड़ कितना है, यहाँ से ले आते हैं हम 40 किलो, तो आगे बच्चे ले आती थी।
कितनी दूर है आपके, कितने किलोमीटर है?
हाँ, यहाँ से नीचे 8 किलोमीटर।
8 किलोमीटर।
8 किलो।
50 किलोमीटर।
जाना कने आना कितना हो गया? 16 किलोमीटर हो गया।
16 किलोमीटर।
16 किलोमीटर।
बहुत ज्यादा मतलब।
हाँ, तभी भी हमारी जनाने स्ट्रांग थी चलने को। अभी तो हम बोलते हैं अपनी भाषा में, पहले की नसीहत से अपने बच्चे को कि बेटा हमने ऐसा ऐसा भी किया है, ऐसा भी किया है, ऐसा भी किया है। अब तो क्या करना, अब उनका जमाना बदल गया तो भाई, है ना, उन अपने हिसाब से करना अब काम है ना। अब हम भी नहीं उठा सकते। अब जो हमारा टाइम था, अब तो सारा हो गया। अब जो पुराना था वो पीछे हट गए ना, अब नवा नवा चले आगे, अब नवा जमाना चले, अब नवी भाषा चली, नवा सब कुछ हो गया।
ये काफी आपको प्यार करते हैं ना जी, बेडू, है ना?
जी, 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 जी।
है ना, ये मैं देखा, हाँ, इनके पास आया अभी।
दूध ही प्याती हूँ मैं। गाय कहाँ गई? गाय, उनको दूध पियाती हूँ ना।
अच्छा, अच्छा।
हाँ।
तभी करते हैं।
एक ही माँ के दो हो गए ना, तब एक माँ के साथ रखे और घर ले आया।
काफी मतलब आपके पास ही रहते हैं जी?
हाँ, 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 हाँ। और के साथ नहीं जाते।
अच्छा, अच्छा।
मेरे साथ चलते हैं, मैंने दूध पियाती हूँ उनको, कई ऐसे दारा चारा देना, अब प्यार लाड़ होता है ना जी, प्यार लाड़ होता तभी होता है सब कुछ।
सही बात।
तब मेरे को ज्यादा कर प्यार लाड़ गाय भेड़ पशु में ज्यादा करे। पर मेरा बच्चा भी द्वार सारा सब कुछ समाज मेरे इस ऊपर चला है।
अच्छा।
हाँ जी, हाँ जी, हाँ जी।
ਕਾਫੀ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ।
बहुत बढ़िया सर।
हाँ, PB7 है। ते आप इसी गांव के हो? Okay, okay. PB7 rider है चैनल हमारा। हाँ, गांव की बनाई है वीडियो आपके।
हमारे पजान के?
हाँ, पजान।
ਓਕੇ।
ਹੁਣ ਅਸੀਂ ਵੀਡੀਓ the and ਲੱਗੇ ਆਂ ਕਰਨ। ਕਾਫੀ ਟਾਈਮ ਹੋ ਗਿਆ ਆ। ਤੁਸੀਂ ਦੇਖ ਲਓ, ਆਲੇ ਦੁਆਲੇ ਬੱਦਲਵਾਈ ਆ, ਪਤਾ ਨਹੀਂ ਕਦੋਂ ਮੀਂਹ ਆ ਜਾਣਾ ਆ। ਪਿੰਡ ਦਾ ਦ੍ਰਿਸ਼ ਵੀ ਤੁਸੀਂ ਇੱਕ ਵਾਰ ਦੇਖ ਲਓ। ਬਾਕੀ ਆਸ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਅਸੀਂ ਤੁਹਾਨੂੰ ਪਤਾ ਹੀ ਆ ਕਿ ਕੋਸ਼ਿਸ਼ ਕਰੀਦੀ ਆ ਕਿ ਲੁਕੇ ਹੋਏ ਉਹ ਪਿੰਡ ਦਿਖਾਈਏ ਜਿਨ੍ਹਾਂ ਬਾਰੇ ਕਿਸੇ ਨੂੰ ਨਾ ਪਤਾ ਹੋਵੇ। ਚਲੋ ਹੁਣ ਚੱਲਦੇ ਆਂ। ਜਿਹੜੇ ਭਰਾ ਭੈਣ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਾ ਕੀਤਾ ਹੋਵੇ ਤਾਂ ਉਹ ਜ਼ਰੂਰ ਕਰ ਲਿਓ, ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਧੰਨਵਾਦ।